ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਬਾਈ ਗੁਰਦਿਆਲ ਸਿੰਘ ਕਾਲੂ ਸਿੰਘ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਛੇ ਸੱਤ ਦੇ ਲਗਭਗ ਗਾਵਾਂ ਲੈ ਕੇ ਆਂਦੀਆਂ ਬਾਈਆਂ ਨੂੰ। ਤੇ ਆਓ ਫਿਰ ਸ਼ੁਰੂ ਕਰੀਏ, ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਹੋਰ ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm ਵਾਲਿਆਂ ਨੂੰ।
ਹੁਣ ਨਾ ਦਿੱਲੀ ਦੇ ਦਿੱਲੀ ਤੋਂ ਥੱਲੇ ਨੇੜੇ ਤੇੜੇ ਖੜਦੇ ਨਹੀਂ ਕਿਤੇ
ਕੀ ਕਰੀਏ, ਫੋਨ ਹੀ ਆਉਂਦੇ ਦੂਰੇ ਲੈ, ਸਾਡੇ ਕਰਮਾਂ 'ਚ ਲੱਗਦਾ ਦੂਰਲੇ ਸੜਿਆ ਤੁਸੀਂ, ਕਰਮਾਂ 'ਚ ਦੂਰਲੇ ਸੜਿਆ।
ਹੈਂ।
ਸਾਡੀ ਵੀਡੀਓ ਕਿਤੇ ਉੱਧਰ ਤੁਸੀਂ ਪਾ ਦਿੰਦੇ ਕਿਤੇ,
ਵਧੀਆ ਫਿਰ ਹੈਂ।
ਹਾਂ ਜਾਓ ਜੀ।
ਸਾਡੀ ਵੀਡੀਓ ਉੱਧਰ ਤੁਸੀਂ ਪਾ ਦਿੰਦੇ ਕਿਤੇ।
ਨਹੀਂ, ਇੰਸਟਾ ਤੇ ਜ਼ਿਆਦਾ ਕੰਮ ਚੱਲ ਗਿਆ, ਇੰਸਟਾ ਤੇ।
ਉਹ ਇੰਸਟਾ ਤੇ ਹੈ ਨਾ ਫਿਰ,
ਇੰਸਟਾ ਦੇ ਗਾਹਕ ਉੱਧਰ ਬੜਾ ਬਾਈ ਤੁਹਾਡਾ ਦਿੱਲੀ ਸਾਈਡ ਦਾ।
ਇੰਸਟਾ ਫਿਰ ਤੁਹਾਨੂੰ ਪਤਾ ਸਾਰੇ ਗਾਹਕ ਫਿਰ ਬਾਹਰ ਉਧਰ ਲਾ।
ਹਾਂਜੀ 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 ਹਾਂਜੀ।
ਚਲੋ ਵਧੀਆ ਕਿ ਨਹੀਂ, ਲੰਮਾ ਟੂ ਕਰ ਰਹੇ ਆ।
ਵਾਹ, ਵਧੀਆ ਵਧੀਆ। ਨਾਲੇ ਲੰਮਾ ਟੂਰ ਕੱਢ ਆਈਦਾ ਵਾ।
ਰਾਤ ਨੂੰ ਮੁੜਿਆ ਨੇ ਕਿ ਨਹੀਂ?
ਚੌਵੀ ਘੰਟੇ ਲੱਗਦੇ ਜੀ ਮਲਾਉਣ ਅਪ ਡਾਊਨ ਕਰਨ ਦੇ, ਖਲੋਣਾ ਨਹੀਂ ਆ ਤੇ
ਅੱਛਾ ਫਿਰ ਵਾਇਆ ਫਿਰ ਸਿੱਧਾ ਇੱਥੋਂ ਲੁਧਿਆਣਾ।
ਅੰਬਾਲਾ।
ਤੇਈ ਘੰਟੇ ਬਾਅਦ ਗੱਡੀ ਚੱਲਣੀ ਆ।
ਅੱਛਾ
ਹਾਂਜੀ, ਅੰਬਾਲੇ ਤੋਂ ਸਿੱਧਾ ਹੀ ਫਿਰ ਹਰਿਆਣੇ ਨੂੰ।
ਤੇ
ਯਾਰੇ ਲੈ ਲੈ।
ਉਦੋਂ ਪਾਣੀ ਬੜਾ ਹੀ ਭਾਈ, ਇੰਨਾ ਇੰਨਾ ਹਾਥੀ ਡੁੱਬ ਗਿਆ ਸੀ।
ਅੱਛਾ
ਹਾਥੀ ਵਾਲਾ ਗਾਹ ਨਾ ਲੰਘਾਵੇ, ਆਂਦਾ ਪਾਣੀ ਬੜਾ।
ਹਾਂ
ਮੈਂ ਜਾਣਦੇ ਕੁਝ ਨਹੀਂ ਹੁੰਦਾ, ਵੇਖੀ ਜੋਗੀ ਜੋ ਹੋਊਗਾ। ਮੈਂ ਹਾਲ ਟਪਾ ਦੇ ਲੰਘਣ ਡੀਆਂ ਗੱਡੀਆਂ।
ਜਾਣ ਦੇ ਤੇ ਕੌਣ। ਚਲੋ ਐਂ ਹੀ ਆ ਨਾ ਬਸ।
ਹਾਂ
ਇਹ ਤਾਂ ਹੁਣੀ ਸੂਈ ਆ ਜੀ।
ਹਾਂਜੀ, ਇਹ ਤੇ ਸੂਈ ਅਜੇ ਕਿ ਹੁਣ
ਪੰਜ ਵਜੇ ਦੋ ਮਿੰਟ ਹੀ ਹੋਏ ਅਜੇ।
ਅੱਜ ਫਿਰ ਕਿੰਨੇ ਬਾਈ ਜੀ ਫਿਰ?
ਇਹ ਸੱਤ ਪੀਸ ਆ
ਅੱਜ ਸੱਤ ਭਾਈ ਅੱਜ।
ਸੱਤ।
ਭਾਈ।
ਹਾਂਜੀ ਹਾਂਜੀ।
ਆ ਜਾਓ ਫਿਰ।
ਹੁਣ ਚਾਰ ਸੂਈਆਂ ਹੋ ਗਈਆਂ ਤੇ ਤਿੰਨ ਗੱਭਣਾਂ ਹੋ ਗਈਆਂ।
ਹਾਂਜੀ ਜਰਸੀ ਬੋਰੇ ਬੋਲੋ ਫਿਰ ਕਰਾ।
ਖੋਲੋ ਜੀ,
ਵਧੀਆ ਜੀ।
ਗੱਬਣਾ।
ਵੇਖਿਓ ਭਾਈ, ਗੱਭਣ ਆ ਪਰ ਹੈ ਤੇ ਕੱਚੀ ਅਜੇ ਦੱਸ ਦੇਣਾ,
ਗੱਬਣ ਗੱਬਣ
ਅੱਛਾ ਨਸਲ ਪੂਰਾ।
ਪਰ ਹੈ ਨਮੂਨਾ। ਮੂੰਹ ਆ ਲੈਣ ਦੋ ਜਰਾ ਇੱਧਰ ਨੂੰ, ਅੱਜ ਪੈਣਗੀਆਂ ਜੱਫੀਆਂ ਫੇਰ।
ਵਾਹ ਯਾਰ ਵਾਕਈ ਗੱਲ ਸਹੀ ਹੈ।
ਹਾਂਜੀ ਆ
ਸੋਹਣੀ ਬੈੜ ਤੋਰੋ ਵੀ। ਕਿੰਨਾ ਕਰ ਜੂ ਦੁੱਧ ਜੀ ਫਿਰ ਤੁਹਾਨੂੰ?
ਸੰਦੀਪ ਭਾਈ,
ਭਾਈ ਚੌਦਾਂ ਕਿਲੋ ਦਾ ਚੋਇਆ ਪਹਿਲੇ ਸੂਏ।
ਚੌਦਾਂ ਕਿਲੋ ਪਹਿਲੇ ਸੂਏ ਚੋਇਆ।
ਪਹਿਲੇ ਸੂਏ, ਹੁਣ ਦੂਜੇ ਸੂਣੀ ਆ।
ਐਰ ਕਾ ਵੇਖੋ ਦਿਨ ਦਸ ਕਰਦੀ ਆ।
ਠੀਕ ਆ।
ਬਾਕੀ ਮੱਛੀ ਸਾਂਭਣ ਵਾਲੀ ਆ, ਜ਼ਰੂਰ ਦੱਸ ਦੇਣਾ।
ਬਹੁਤ ਸੋਹਣੀ ਬੈੜ।
ਹਾਂ,
ਸ਼ਾਨ ਕਿੰਨੀ ਬਣੀ ਨਾ
ਅੱਛਾ,
ਮੈਂ ਹੋਰ ਤਰੀਕਾ ਨਾਲ ਆਪਣਾ
ਨਾ, ਵਧੀਆ ਕੀਤਾ।
ਸਾਰਿਆਂ ਨੂੰ ਮੂੰਹ ਜਰਾ ਘੁਮਾ।
ਦਿਮਾਗ ਕਰਾ ਦੇ। ਉਹਨਾਂ ਕਹਿੰਦਾ ਜਰਸੀ ਨਹੀਂ ਮਿਲਦੀਆਂ ਤੇ ਜਰਸੀ ਨਹੀਂ ਮਿਲਦੀਆਂ ਕਹਿੰਦੇ।
ਹਾਂ ਹਾਂ, ਵੇਖੋ ਹੁਣ
ਭਾਵੇਂ ਜਰਸੀ ਗਾਲੇ ਭਾਵੇਂ ਐਰ ਸ਼ਹਿਰ ਗਾਲੇ ਹੋਏ। ਤੇ ਠੰਡੀ ਠੰਡੀ ਵੇਖ
ਜਰਸੀ ਪਿਓਰ ਨਸਲ ਆ ਪੂਰੀ ਬੈੜ ਦੀ।
ਪਿਓਰ ਪਿਓਰ ਫੁੱਲ।
ਲਓ ਜੀ, ਏਦਾਂ ਭਾਵੇਂ ਜੋ ਥੱਲੇ
ਹਾਂਜੀ ਫਿਰ
ਪੰਤਾਲੀ ਦੀ ਸੰਦੀਪ ਭਾਜੀ,
ਛੋੜ।
ਹਜ਼ਾਰ ਤੋਂ
ਚਲੋ ਚੁਤਾਲੀ ਹਜ਼ਾਰ ਦੀ, ਤਰਤਾਲੀ ਦੀ ਲੈ ਜਾ ਵੀ ਫਿਰ ਮਨ ਬੰਦ ਕਰਾ ਦੇ।
ਤਰਤਾਲੀ ਦੀ ਸ਼ਾਂਤ।
ਆ ਜਾਓ ਕਰਾ ਦੇ। ਉਹ ਵੀ ਸੂਈ ਆ।
ਚੱਲ ਪੁੱਤ ਓਏ। ਉਹ ਸੂਈ ਆ ਸੰਦੀਪ ਭਾਜੀ, ਉਹਨੂੰ ਦੋ ਦਿਨ ਹੋ ਗਏ ਆ।
ਅੱਛਾ
ਹਾਂ, ਉਹ ਵੀ ਨਮੂਨਾ ਹੀ ਆ, ਮਸ਼ਕਾਂ ਹੀ ਵਧੀਆਂ।
ਕਿੰਨਾ ਬੋਲਾ ਫਿਰ?
ਹਾਂਜੀ, ਬੋਲਾ ਇਹਦੇ ਥੱਲੇ ਸੰਦੀਪ ਭਾਜੀ ਆ ਵੇਲੇ ਬਾਰਾਂ ਕਿਲੋ ਹੋਣਾ ਵਾ।
ਬੋਲਾ ਕਿੰਨਾ? ਬਾਰਾਂ ਕਿਲੋ।
ਹਾਂ, ਬਾਰਾਂ ਕਿਲੋ ਖੁੱਲਾ ਡੁੱਲਾ।
ਠੀਕ ਆ, ਇਹ ਵੀ ਖੋਲੋ।
ਹਾਂਜੀ,
ਲੋ ਜੀ ਬਾਰਾਂ ਕਿਲੋ ਬੋਲਾ ਖੁੱਲਾ ਡੁੱਲਾ ਤੇ ਵੇਖੋ ਕਰਾਂ ਦੀ।
ਮਗਰ ਇਹਦੇ ਆ ਜੇ ਚੋਬਰ
ਵਾਹ
ਲੇਵਾ ਵੇਖ ਲਓ ਵੀਰ ਜੀ, ਵੱਡੀਆਂ
ਲਿਆ, ਵੇਖ ਲਓ ਤੁਸੀਂ ਬੱਚੀ ਨੂੰ ਤੇਰਾ ਲੱਖ ਵਾਲਾ ਲਗਾ।
ਵੇਲ ਦਾ ਹੈ
ਉਹਨੀ ਆਵੇ ਜੀ।
ਪੂਰਾ ਤੂਫਾਨ ਹੀ ਹੈਗੇ।
ਹਾਂਜੀ ਹਾਂਜੀ।
ਇਹ ਠੀਕ ਆ, ਵੈੜੀ ਬਹੁਤ ਚੰਗੀ ਬਾਈ ਫਿਰ।
ਹਾਂ ਭਾਈ, ਪੰਦਰਾਂ ਚੌਦਾਂ ਕਿਲੋ ਸੋਲਾਂ ਕਿਲੋ ਨੂੰ ਕੁਝ ਨਹੀਂ ਆਂਦਾ, ਇਹਨਾਂ ਦੇ ਨੇ ਖੁੱਲਾ ਡੁੱਲਾ ਭਰ ਦੇਣਾ।
ਹੂੰ, ਨਹੀਂ ਨਹੀਂ ਕਹਿੰਦਾ, ਨਹੀਂ ਕਹਿੰਦਾ, ਲੈ ਚਲੋ ਕਰਾਂ
ਡੰਡਾ ਰੱਖਾਂ ਡੰਡਾ।
ਬਲੈਡਰੀ ਹੈ ਕਿ ਨਹੀਂ?
ਬਲੈਡਰ ਬਲੈਡਰ।
ਹਾਂਜੀ ਫਿਰ
ਬਾਕੀ ਕੋਈ ਰੱਸੀ ਰੁੱਸੀ ਨਹੀਂ, ਬੱਚਾ ਛੱਡੋ ਥੱਲੇ ਬਾਇਓ, ਬਾਲਟੀ ਰੱਖ ਕੇ ਟੌਰ ਨਾ ਚੋ।
ਠੀਕ ਆ।
ਹਾਂਜੀ ਜੀ ਭਾਜੀ, ਵੀ ਪੰਤਾਲੀ ਦੀ ਦੇ ਦਈਏ।
ਪੰਤਾਲੀ ਹਜ਼ਾਰ ਦੀ
ਹਜ਼ਾਰ ਛੱਡ ਦਿਓ ਜੀ।
ਜਾਣ ਦੋ,
ਮੈਂ ਹਜ਼ਾਰ ਹੋਰ ਜਾਣ ਦੋ,
ਬਤਾਲੀ ਬਤਾਲੀ ਦੀ ਜਾਨ ਦੋ।
ਬਿਆਲੀ ਹਜ਼ਾਰ ਦੀ, ਬਿਆਲੀ ਹਜ਼ਾਰ ਦੀ ਚੱਲਣ ਦੋ।
ਜਾਣ ਦੋ, ਬਤਾਲੀ ਹਜ਼ਾਰ ਦੀ ਜਾਣ ਦੋ।
ਚਲੋ ਇਹ ਗੱਭਣਾ?
ਨਹੀਂ, ਇਹ ਵੀ ਸੂਈ ਆ ਜੀ ਵੈੜ,
ਨਹੀਂ ਸੂਈ ਹੈ ਜੀ।
ਅੱਛਾ, ਇਹ ਵੀ ਸੂਈ ਆ,
ਇਹਦੇ ਮਗਰ ਵਛੀ ਆ ਜੀ ਉਹ ਜਰਸੀ।
ਵੱਛੀ ਮਗਰ ਹੈ ਜਰਸੀ ਦੇ ਮਗਰ।
ਹਾਂ, ਜਰਸੀ ਵਛੀ, ਕਿਸੇ ਨੇ ਟੀਕਾ ਲਵਾਇਆ।
ਇਹ ਵੀ ਦੇਖੋ।
ਪਰਾਂ ਚੱਲ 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 ਚੱਲ।
ਲਓ ਵੇ,
ਇਹ ਭਾਜੀ ਕਾ ਇਹ ਕੱਲ ਸੂਈ ਆ ਕੋਈ ਨੌ ਵਜੇ।
ਅੱਛਾ ਕੱਲ ਸੂਈ ਹੈ।
ਉਹ
ਹਾਂਜੀ।
ਉਹ ਚੱਲ, ਇਹਨੂੰ ਵਛੀ ਨੂੰ ਬੜਾ ਪੈਂਦੀ ਉੱਡ ਉੱਡ ਕੇ।
ਬਸ ਠੀਕ ਆ,
ਇੱਕ ਦੇ ਮਸਾ ਨੂੰ
ਬਸ ਠੀਕ। ਦੁੱਧ ਕਿੰਨਾ?
ਅਜੇ ਭਾਈ ਬੋਲਾ ਆਇਆ ਚੌ ਤੇਰਾਂ ਤੇਰਾਂ ਕਿਲੋ ਬੋਲਾ ਹੋ ਗਿਆ।
ਤੇਰਾਂ ਚੌਦਾਂ ਕਿਲੋ ਬੋਲਾ ਹੋਣਾ ਸੰਦੀਪ ਭਾਜੀ।
ਬਾਰਾਂ ਤੇਰਾਂ ਬੋਲਾ ਹੈਗਾ।
ਹਾਂ, ਹੈਗਾ ਹੈਗਾ ਖੁੱਲਾ ਡੁੱਲਾ।
ਠੀਕ ਆ। ਬੱਚੀ ਬੱਚਾ ਆ ਲਾਲ ਰੰਗ ਹੈ।
ਵਛੀ ਵਛੀ ਜਰਸੀ ਵਛੀ ਮਗਰ। ਹਾਂਜੀ, ਲਾਲ।
ਚਲੋ ਠੀਕ ਆ, ਠੀਕ,
ਹਾਂ, ਠੰਡੀ ਠੰਡੀ ਐ ਵੀ ਜਿੱਦਾਂ ਮਰਜੀ। ਚੱਲ ਚੱਲ ਚੱਲ।
ਬਸ ਆਹ ਦੋ ਕਰਾ ਦੇ। ਹਾਂਜੀ ਫਿਰ
ਸੰਦੀਪ ਭਾਜੀ, ਵਛੀ ਤੇ ਤੁਹਾਨੂੰ ਪਤਾ ਵੱਡੀ ਆ, ਹੈਂ,
ਹੂੰ,
ਡੰਡਾ ਜਾਂ ਮੈਨੂੰ ਫੜਾ ਦੇ। ਹੂੰ
ਤੇ ਮੁੱਲ ਛੋਟੇ ਛੋਟੇ ਹੀ।
ਛੋਟੇ ਛੋਟੇ
ਹਾਂ, ਪੰਜਾਹ ਹਜ਼ਾਰ ਦੀ ਦੇ ਦਈਏ ਸੰਦੀਪ ਜੀ।
ਹਜ਼ਾਰ ਛੋੜ ਕਰ ਦਈਏ।
ਨੰਜੇ
ਉਣੰਜਾ ਹਜ਼ਾਰ ਮੇਰਾ ਹੀ ਪਾ ਲਓ। ਹਜ਼ਾਰ ਹੋਰ ਦੇ ਦਿਓ ਤੁਸੀਂ।
ਹਜ਼ਾਰ ਹੀ ਹੋਰ ਜਾਣ।
ਚਲੋ ਅੜਤਾਲੀ ਦੀ ਜਾਣ ਦੋ, ਜਾਣ
ਅੜਤਾਲੀ ਦੀ ਜਾਨ।
ਚਲੋ ਠੀਕ ਹੈ, ਜਾਣ ਅੜਤਾਲੀ ਹਜ਼ਾਰ ਆਣ ਦੋ।
ਦੋ ਸੰਦੀਪ ਭਾਜੀ, ਜਾਣ ਦੋ ਕੋਈ ਨੀ।
ਅਰੇ ਸੱਚ
ਇਹ ਇਹ ਗੱਭਣਾ?
ਨਹੀਂ ਸੂਈ ਸੂਈ
ਇਹ ਨਾ ਸੂਈ ਸੂਈ ਜੀ, ਇਹਦੀ ਆ ਵਛੀ ਵਛੀ।
ਅੱਛਾ, ਇਹ ਵੀ ਸੂਈਆਂ ਹੀ ਹੈ ਜੀ ਸਾਰੀਆਂ ਵੱਛੀ।
ਹਾਂ, ਚਾਰ ਹੋ ਗਈਆਂ ਜੀ ਸੂਈਆਂ ਅੱਜ, ਉਦਾਂ ਤਿੰਨ ਰਹਿਣੀਆਂ ਸੀ, ਹੁਣ ਇੱਕ ਉਹ ਵੀ ਸੂਪੀ।
ਠੀਕ ਆ। ਦੁੱਧ ਕਿੰਨਾ ਜੀ?
ਇਹਦੇ ਥੱਲੇ ਸੰਦੀਪ ਭਾਜੀ ਚੌਦਾਂ ਪੰਦਰਾਂ ਕਿਲੋ ਦੁੱਧ, ਚੌਦਾਂ ਕਿਲੋ ਖੁੱਲਾ ਡੁੱਲਾ ਹੋਊਗਾ, ਖੁੱਲਾ ਡੁੱਲਾ ਹੋਊਗਾ
ਚੌਦਾਂ ਕਿਲੋ ਖੁੱਲਾ ਡੁੱਲਾ। ਬਸ ਠੀਕ ਆ, ਆ ਜਾਓ ਘਰਾਂ ਦੇ। ਨਾ ਵੇਲੇ ਪਰਸੋਂ ਵਗੈਰਾ ਕਰ ਇਕੱਠੇ ਕਰ ਲਏ ਫਿਰ ਹੋ ਗਿਆ
ਇੱਕੋ ਦਿਨ ਚ।
ਇੱਕੋ ਦਿਨ ਦੀ ਭਾਜੀ, ਇੱਕੋ ਦਿਨ ਦੀ ਬੱਚੀ
ਮਿਲ ਜਾਣੇ ਭਾਈ, ਮਿਲ ਜਾ ਵੀ ਹਰ ਦਿਨ ਫਿਰ ਬਣਿਆ ਨਾ ਫਿਰ ਤੁਹਾਡਾ ਬਾਈ।
ਹਾਂ ਜੀ, ਬਾਕੀ ਠੰਡੀ ਠੰਡੀ ਇਹ ਵੀ ਬੜੀ ਆ ਸੰਦੀਪ ਭਾਜੀ, ਭਾਵੇਂ ਇਦਾਂ ਥੱਲੇ ਬੈਠੇ ਰਹੋ, ਭਾਵੇਂ ਕੋਈ ਦੋ ਬਾਲਟੀਆਂ ਲੈ ਲੇ, ਇੱਕ ਬੰਦਾ ਇੱਧਰ ਬਹਿ ਜੇ ਤੇ ਇੱਕ ਬੰਦਾ ਉੱਧਰ ਬਹਿ ਜੇ।
ਹੂੰ, ਠੀਕ ਆ, ਕੋਈ ਚੱਕਰ ਨਹੀਂ ਹੈ ਨਾ।
ਹਾਂ,
ਬੋਲੋ।
ਇਹ ਵੀ ਪੰਜਾਹ ਦੀ ਜਾਂਦੀ ਹੈ ਸੰਦੀਪ ਭਾਜੀ।
ਇਹ ਵੀ ਅੜਤਾਲੀ ਦੀ
ਜਾਂ ਦੋ ਅੜਤਾਲੀ ਦੀ।
ਚਲੋ ਜਾਣ ਦੋ, ਕੋਈ ਨਹੀਂ, ਜਾਣ ਦੋ ਸੰਦੀਪ ਭਾਜੀ, ਤੁਸੀਂ ਕਹਤਾ ਤਾਂ ਮੋੜਨਾ ਨਹੀਂ।
ਜਾਣ ਦੋ। ਚਲੋ ਠੀਕ ਆ, ਜਾਣ ਲਿਆਓ ਕਰਾਂ ਦੇ। ਲਓ ਜੀ ਵੇਖੋ, ਇਹ ਵੀ ਸੂਈ ਕਿ ਗੱਬਣਾ?
ਡੰਡਾ ਮੈਂ ਇਹ ਗੱਬਣ
ਇਹ ਗੱਬਣ ਆ ਜੀ, ਗੱਬਣ।
ਇਹ ਗੱਬਣਾ।
ਚੱਲ ਪੁੱਤ ਚੱਲ।
ਲਓ ਜੀ, ਇਹ ਗੱਬਣ ਵੈੜ, ਇਹ ਵੇਖੋ।
ਮੈਂ ਮਾਰਦਾ ਹੀ ਕਰਦਾ ਇਹ ਡੰਡਾ ਨਹੀਂ ਮਾਰਦਾ।
ਵਾਹ, ਠੀਕ ਆ।
ਚਵਾ ਚੂ ਇਹਨੂੰ ਵੀ ਬੜਾ ਅਲੋਕਾਰ ਲੱਗਾ ਵਾ, ਪਾਸ ਬਹੁਤ ਓਕੇ ਆ ਜੀ।
ਅੱਛਾ
ਹਾਂ, ਬਾਕੀ ਇਹ ਨਵਾਲੀ ਨਵਾਲੀ ਨਹੀਂ ਗਈ
ਠੀਕ ਆ,
ਅਜੇ ਦੋ ਮਿੰਟ ਨਹੀਂ ਆਈ ਮੈਨੂੰ।
ਅਜੇ, ਹੁਣੇ ਆਈਆਂ ਹੀ।
ਲੋ ਪਤਾ ਵੇਖੋ ਭਾਜੀ, ਚਵਾਈ ਵੇਖੋ ਉਧਰ, ਬੋਲੇ ਤੇ ਆਈ ਆ ਵੈੜ, ਵੇਖੋ ਕਿਦਾਂ
ਬਾਕੀ ਚਵਾਈ ਚਵਾਈ ਦੀ ਵੇਖਿਓ ਭਾਜੀ। ਅਜੇ ਬੋਲੇ ਤੇ ਆ।
ਹੂੰ ਹੂੰ
ਚਵਾ ਦੇ ਕਿਹੜਾ ਰੂਮ ਲੱਗਾ ਤੇ ਜਿੱਦਾਂ ਇਹ ਗੱਬਣ ਗੱਬਣ।
ਇਹ ਗੱਬਣ ਨਾ? ਗੱਬਣ ਗੱਬਣ। ਅੱਛਾ,
ਹਾਂਜੀ ਵੇਖੋ ਤੁਸੀਂ, ਇਹ ਘੱਟੋ ਘੱਟ ਸੰਦੀਪ ਭਾਜੀ ਵੀਹ ਕਿਲੋ ਨੂੰ ਹੱਥ ਲਾਊਗੀ ਘੱਟੋ ਘੱਟ,
ਅੱਛਾ, ਬਲਾਣਾ ਬਾਈ ਦੇਖੀ ਜਾਂਦੇ ਜਿਹੜਾ ਸਰ ਹੈਗੇ ਆ।
ਪਰ ਭਾ ਨਹੀਂ ਵੀਹ ਕਿਲੋ ਵਾਲਾ ਰਹਿਣਾ ਅੱਜ।
ਹਾਂ ਹਾਂਜੀ,
ਦੁੱਧ ਵੀਹ ਕਿਲੋ ਹੋਊਗਾ ਜ਼ਰੂਰ, ਪਰ ਭਾ ਨਹੀਂ ਵੀਹ ਕਿਲੋ ਵਾਲਾ ਪੈਣਾ।
ਪਾਣੀ ਵੀਹ ਕਿੱਲੋ ਲਾ।
ਇੱਥੇ ਦਾ ਦੇ ਸੀ।
ਠੀਕ ਹੈ ਕਿ ਸੰਦੀਪ ਭਾਜੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ,
ਜਾਇਜ਼ ਆ ਹੈ, ਹੈਗੀ ਕਸਰ ਵੇਖ ਲਓ
ਜੈ ਜੀ ਹੈ। ਕਿਉਂ ਕਰੋਗੇ? ਕਰ ਦੋ।
ਦੱਸ ਦੋ, ਕੋਈ ਗੱਲ ਨਹੀਂ। ਹੋਰ ਹਜ਼ਾਰ ਕਰ ਦੋ ਤੁਸੀਂ, ਕੋਈ ਗੱਲ ਹਜ਼ਾਰ ਕਰ ਦੋ, ਕੋਈ ਗੱਲ ਨਹੀਂ।
ਤੁਸੀਂ ਦੱਸ ਦਿਓ।
ਹਜ਼ਾਰ ਕਰ ਦੋ।
ਚਲੋ ਬਿਆਲੀ ਹਜ਼ਾਰ ਜਾਣ ਦੋ,
ਹਾਂ,
ਬਤਾਲੀ ਦੀ ਚਲੋ ਜਾਣ ਦੋ ਸੰਦੀਪ
ਜਾਣ ਦੋ ਬਿਆਲੀ ਹਜ਼ਾਰ
ਜਾਣ ਦੋ ਬਿਆਲੀ ਜਾਣ ਦੋ।
ਭਾਜੀ, ਜਾਣ ਦੋ ਬਤਾਲੀ ਦੀ ਜਾਣ ਦੋ।
ਦੀ, ਜਾਣ ਦੋ। ਇਹ ਗੱਬਣਾ
ਗੱਬਣੀ ਦੀ।
ਇਹ ਵੀ ਮੱਛੀ ਗੱਬਣ ਆ ਜੀ।
ਲਓ ਜੀ, ਇਹ ਵੀ ਗੱਬਣਾ। ਗਾਈਆਂ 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 ਇੱਥੇ ਗਾਵਾਂ ਗਾਵਾਂ ਹੋ ਗਏ ਕਿ ਨਹੀਂ?
ਗਾਵਾਂ ਹੀ ਗਾਵਾਂ ਕਰਦੀਆਂ ਕਿ
ਮੇਰੇ ਕਾਲੂ ਇਧਰ ਨੇੜੇ ਤੇੜੇ ਗਾਵਾਂ ਖੜਾ ਕਰਦੀ ਨਹੀਂ ਇਹ ਨਹੀਂ
ਖਿਲਾਰੀ ਗੱਲ ਓਏ ਲੋਕ ਤਾਂ ਇਹ ਵੀ ਠੰਡੀ ਸੀਲ ਆ ਸੰਦੀਪ ਭਾਜੀ, ਜਿੱਦਾਂ ਮਰਜ਼ੀ ਥੱਲਿਓਂ ਦੀ ਬਹਿ ਜਾਓ।
ਹੈ। ਹਾਂ ਇਹ ਕਰੋ ਕਰਤੀ ਖਤਮ ਕਿ ਨੇੜੇ ਤੇੜੇ?
ਆਹੋ, ਵੇਖੋ ਬਾਬੇ ਦੀ ਕਿਰਪਾ ਨਾਲ ਜੇ ਕੰਮ ਚੱਲਦਾ ਰਿਹਾ ਤੇ ਸਾਨੂੰ ਆਪ ਨੀ ਲੱਭਿਆ ਕਰਨ।
ਪਰ ਬਾਕੀ ਇਹ ਕੰਮ ਨਹੀਂ ਖਤਮ ਹੋ ਸਕਦਾ, ਬਥੇਰੇ ਤਿਆਰ ਹੋਈ ਜਾਂਦੀਆਂ।
ਹਾਂਜੀ
ਨਹੀਂ ਭਰਾ, ਬੜੀ ਦੁਨੀਆ ਵਾ ਬਾ ਨਿਕਲਦੇ ਹੀ ਆਉਂਦੇ ਡੰਗਰ ਕਿਤੇ ਕਿਤੇ।
ਹਾਂ ਹਾਂਜੀ,
ਪੈਂਤੀ ਦੀ ਸੰਦੀਪ ਭਾਜੀ, ਪੈਂਤੀ ਦੀ।
ਪੈਂਤੀ ਹਜ਼ਾਰ ਦੀ। ਚਲੋ ਜਾਣ ਦੋ, ਹਜ਼ਾਰ ਛੱਡ ਦਈਏ, ਚੌਂਤੀ ਹਜ਼ਾਰ ਦੀ।
ਠੀਕ ਹੈ ਜੀ, ਉਹ ਹੈਗੀ ਕਸਰ, ਚਲੋ ਛੱਡ ਦੋ, ਚੌਂਤੀ ਦੀ ਦੇ ਦਿਆਂਗੇ।
ਲਓ ਜੀ, ਇਹ ਹੁਣੀ ਸੂਈ ਹੈ।
ਪੰਜ ਸੌ ਪੰਜ ਸੌ ਸ਼ੰਭੂ ਦੇ ਨਾਂ ਤੇ ਛੱਡ ਦੋ।
ਨਹੀਂ ਫਿਰ
ਲਓ ਜੀ, ਹਾਂ,
ਨਾਲ ਸ਼ੰਭੂ ਦੇ ਨਾਂ ਤੇ ਵੀ ਜਾ
ਹਜ਼ਾਰ ਹੀ ਛੱਡੋ ਯਾਰ,
ਛੱਡ ਦੋ ਯਾਰ।
ਜਾਣ ਦੋ, ਤੇਤੀ ਦੀ ਜਾਣ ਦੋ ਸੰਦੀਪ ਭਾਜੀ, ਜਾਣ ਦੋ।
ਤੇਤੀ ਜਾਨ ਹੋ।
ਜੇ ਸ਼ੰਭੂ ਦੀ ਕਿਹੜੀ ਗੱਲ ਆ, ਪੰਜ ਸੌ ਵਰਗਾ ਸ਼ੰਭੂ।
ਸ਼ੰਭੂ ਪੰਜ ਸੌ ਥੋੜਾ, ਇਹਦਾ ਹੁਣੇ ਸੂਈ ਆ ਜੀ।
ਇਹ ਹੁਣੇ ਸੂਈ ਸੰਦੀਪ ਭਾਜੀ, ਬੱਚਾ ਕਰਤਾ, ਬਾਕੀ ਜੇਰ ਸੁੱਟਣ ਵਾਲੀ ਜਾਣਾ।
ਹਾਂ
ਚਵਾ ਚੂ ਇਹਨੂੰ ਵੀ ਬੜਾ ਔਖਾ ਲੱਗਾ ਸੰਦੀਪ ਭਾਜੀ, ਠੰਡੀ ਬਹੁਤ ਆ।
ਤੂੰ ਆ ਵੇਖੋ
ਬਿਆ ਕਾਲੂ ਥੱਲੇ ਮਾਰਿਆ ਜਰਾ।
ਬੱਚੇ ਕਰਕੇ ਨਾ
ਨਹੀਂ ਕੋਈ ਨਹੀਂ ਕੋਈ ਨਹੀਂ, ਬੱਚੇ ਕਰਕੇ ਨਹੀਂ ਕਹਿਣਾ।
ਠੰਡੀ ਇਹ ਵੀ ਬੜੀ ਆ।
ਮੈਂ ਠੀਕ ਹੈ। ਆ ਜਾ
ਲਾਸਟ ਹੀ ਪੀਸ ਆ ਸੰਦੀਪ ਭਾਜੀ, ਲਾਸਟ ਹੀ।
ਲਾਸਟ ਹੀ ਬੋਲੋ।
ਤੇ ਪੈਂਤੀ ਦੀ ਸੰਦੀਪ ਭਾਜੀ ਇਹ ਵੀ,
ਇਹ ਵੀ ਚੌਂਤੀ ਦੀ
ਇਹ ਵੀ ਸ਼ੰਭੂ ਦਾ ਹਜ਼ਾਰ ਆ, ਤੇਤੀ ਦੀ।
ਬ- ਬੱਤੀ ਦੀ, ਬੱਤੀ ਦੀ ਜਾਣ ਦੋ।
ਸਗਣ ਵਾਲਾ ਕਰ ਦਈਏ ਫਿਰ ਕੰਮ, ਇਕੱਤੀ ਹਜ਼ਾਰ
ਪੂਰੇ ਜਾਣ ਦੇ,
ਇਕੱਤੀ
ਦੀ।
ਇਕੱਤੀ ਦੀ ਜਾਣ ਦੋ ਯਾਰ, ਜਾਣ ਦੋ ਇਕੱਤੀ ਹਜ਼ਾਰ ਵਿੱਚ ਹੁਣ ਸੌ ਹੀ ਛੋਟ ਕਰਨੀ ਬਸ।
ਹਜ਼ਾਰ ਦੀ ਆ ਯਾਰ,
ਛੋੜ ਹੀ ਹੋਣੀ ਜੇ ਹੁਣ।
ਉਹ ਮੈਨੂੰ ਪਹਿਲਾਂ ਪਤਾ ਸੀ ਹਾਂ ਨਹੀਂ ਨਹੀਂ ਨਹੀਂ
ਇਹ ਨਾ ਕੋਈ ਭੈਣ ਭਰਾ ਕੇ ਵੀ ਅਠਾਈ ਦੀ ਦੇ ਦੋ ਜਾਂ ਛੱਬੀ ਦੀ ਦੇ ਦੋ,
ਹਾਂ ਨਹੀਂ ਹੁਣ
ਬਿਲਕੁਲ, ਤੇ ਰੇਟ ਰੇਟ
ਉਹ ਫੋਨ ਨਾ ਲਾਵੇ।
ਜਾਇਜ਼ ਜੀ, ਹਾਂ ਜਾਇਜ਼ ਆ।
ਵੇਲਣ ਜਾਇਜ਼ ਹੀ ਆ ਹਨਾ। ਤੇ ਬਾਕੀ ਆ ਬੱਚੇ ਸ਼ੰਭੂ ਚੈੱਕ ਕਰਾ ਦੇ, ਆ ਚੈੱਕ ਕਰਾ ਦੇ।
ਹੁਣ ਕੰਮ ਸਗਣ ਵਾਲਾ ਇਕੱਤੀ ਦਾ, ਬਾਕੀ ਆ ਬੱਚੇ ਬੱਜੇ ਆ, ਆ ਵੀ ਵੱਛੀ ਆ, ਉਹ ਵੀ ਵੱਛੀ ਆ, ਆ ਚੋਬਰ ਆ।
ਚਲੋ
ਠੀਕ ਹੈ ਜੀ, ਇੱਕ ਆ ਆ ਗਿਆ ਚੋਬਰ ਹੁਣ ਨਵਾਂ।
ਬਸ ਠੀਕ। ਹੋਰ ਸੁਣਾਓ ਫਿਰ? ਵਧੀਆ ਵਧੀਆ ਜੀ।
ਬਸ ਠੀਕ ਠਾਕ ਸੰਦੀਪ ਭਾਜੀ, ਨਜ਼ਾਰੇ ਆ ਗਏ, ਬਾਬੇ ਦੀ ਕਿਰਪਾ ਫੁੱਲ।
ਬੋਲੋ ਫਿਰ,
ਨੰਬਰ ਤੇ ਰਹਿਣ ਦੇਈ ਅਜੇ,
ਕਿਉਂ?
ਗੱਲਾਂ ਗੁੱਲਾਂ ਕਰ ਲਈ ਘੜੀ।
ਕਰ ਲਓ ਹੋਰ।
ਅਹ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ ਦਸ ਕਿਲੋਮੀਟਰ ਆ, ਬਟਾਲਾ ਸਤਾਰਾਂ ਕਿਲੋਮੀਟਰ ਪੈ ਜਾਂਦੀ।
ਸਤਿ ਸ਼੍ਰੀ ਅਕਾਲ।